ਦੋਸਤੋ, ਫਿਰ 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 ਹੋ ਚੱਲਿਆ ਹੈ। ਸਿੱਧਾ ਇੱਕ ਫੁੱਟ ਪਾਣੀ ਜਿਹੜਾ ਬਾਹਰ ਨਿਕਲਦਾ ਹੈ ਤੇ ਫਿਰ ਥੋੜਾ ਜਿਹਾ ਡਾਊਨ ਪੈ। ਚੈੱਕ ਕਰੋ, ਚੈੱਕ ਕਰੋ, ਦੇਖ ਸਕਦੇ ਹੋ। ਆ ਵੇਖੋ ਤਸਵੀਰ ਦੇ ਵਿੱਚ, ਬੱਚੇ ਪਿੱਛੇ ਰਹਿ, ਤੈਨੂੰ ਕਿੰਨੇ ਕਿਹਾ ਤੂੰ ਇੱਧਰ ਆ? ਭਾਈ, ਮਾਂ ਪਿਓ ਨੂੰ ਚਾਹੀਦਾ ਇਹਨਾਂ ਨੂੰ ਬੱਚਿਆਂ ਨੂੰ ਰੋਕਣਾ ਯਾਰ। ਡਰਾਵਣੀਆਂ ਤਸਵੀਰਾਂ ਤੇ ਬੱਚੇ ਸਾਡੇ ਇੱਥੇ ਪਹੁੰਚੇ ਹੋਏ ਨੇ। ਆ ਵੇਖ ਸਕਦੇ ਹੋ, ਕਰੋ ਚੈੱਕ, ਤਸਵੀਰ ਚੈੱਕ ਕਰੋ। ਓ ਭਰਾਵਾ, ਪੈ ਗਿਆ ਤਾਂਡਵ ਉੱਤੇ ਪਿੱਛੇ। ਉਹ ਜਾ ਯਾਰ। ਆ ਵੇਖੋ, ਪਾਣੀ ਦੀ ਆਵਾਜ਼ ਆਵਾਜ਼ ਚੈੱਕ ਕਰੋ ਤੁਸੀਂ। ਆਪਾਂ ਇੱਥੇ ਪਹੁੰਚੇ ਆ, ਪਾਣੀ ਦੇਖੋ ਕਿੱਦਾਂ ਜਾਂਦਾ ਹੈ। ਅਲੱਗ ਤੋਂ ਤਸਵੀਰ ਹੈ, ਅਲੱਗ ਤੋਂ। ਹੁਣ ਫਿਰ ਸ਼ਾਂਤ ਹੋ ਗਿਆ, ਫਿਰ ਸ਼ਾਂਤ ਹੋ ਗਿਆ। ਕਿਤੇ ਨਾ ਕਿਤੇ ਆਪਾਂ ਨੂੰ ਕਹਿ ਰਿਹਾ ਹੈ ਵੀ ਬਚੋ ਤੁਸੀਂ, ਬਚਣ ਦੀ ਲੋੜ ਹੈ। ਇਹ ਆਹ ਤਸਵੀਰ ਚੈੱਕ ਕਰੋ ਤੁਸੀਂ, ਆਹ ਚੈੱਕ ਕਰੋ। ਹਾਂ, ਸਿੱਧਾ ਹੁਣ ਉਧਰ ਫੁੱਟ ਉੱਚਾ ਹੋ ਗਿਆ। ਆ ਦੇਖ ਸਕਦੇ ਹੋ, ਆਪਾਂ ਤੁਹਾਨੂੰ ਅੱਜ ਛੱਬੀ ਤਰੀਕ ਦੇ ਹਾਲਾਤ ਵਿਖਾ ਰਹੇ ਹਾਂ। ਹੁਣ ਬਿਲਕੁਲ ਸ਼ਾਂਤ ਚੱਲ ਰਿਹਾ ਹੈ। ਪੰਜਾਂ ਕੁ ਮਿੰਟਾਂ ਬਾਅਦ ਫੁੱਟ ਸਿੱਧਾ ਹੀ ਉੱਪਰ ਜਾਏਗਾ, ਫਿਰ ਡਾਊਨ ਹੋਏਗਾ। ਚੈੱਕ ਕਰੋ ਤੇ ਵੀਡੀਓ ਜਿਹੜੀ ਸ਼ੇਅਰ ਕਰਿਆ ਕਰੋ, ਸਹੀ ਜਾਣਕਾਰੀ ਸਾਰੇ ਵੀਰਾਂ ਭਰਾਵਾਂ ਤੱਕ ਪਹੁੰਚੇ। ਮੈਂ Gurnam dholi vihrawala, ਆਪਾਂ ਤੁਹਾਡੇ ਤੱਕ ਸਹੀ ਜਾਣਕਾਰੀ ਪਹੁੰਚਾਉਂਦੇ ਰਹਿੰਦੇ ਆ। ਤੇ ਦੁੱਖ ਸਾਨੂੰ ਇਸ ਗੱਲ ਦਾ ਵੀ ਹੈਗਾ ਹੈ ਕਿਉਂਕਿ ਸਾਡੇ ਵੀਰ ਭਰਾ ਨੀਵਣਾਂ ਦੇ ਵਿੱਚ ਰਹਿੰਦੇ ਨੇ ਤੇ ਉਹ ਕਿਤੇ ਨਾ ਕਿਤੇ ਬਚਾਅ ਕਰਨ ਦੀ ਲੋੜ ਹੈਗੀ ਆ।